ਇੱਕ ਪ੍ਰੋਟੋਕਾਲ ਆ, ਉਹਨੂੰ ਟਾਈਮ ਲੈਣ ਲਈ ਆਪਾਂ ਨੂੰ ਕਈ ਵਾਰੀ ਡੀਸੀ ਨਹੀਂ ਟਾਈਮ ਦਿੰਦਾ। ਪ੍ਰਾਈਮ ਮਿਨਿਸਟਰ ਤੋਂ ਟਾਈਮ ਲੈਣ ਲਈ ਕਿੰਨਾ ਕੁਝ ਮੈਂ ਕੀਤਾ ਹੋ ਤੇ ਕਿੰਨੇ ਦਿਨ ਕਿੰਨਾ ਟਾਈਮ ਮੇਰਾ ਲੱਗਾ ਹੋ। ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ, ਮੈਂ ਤਾਂ ਦਿੱਲੀਓਂ ਜਿੱਤਿਆ, ਮੈਂ ਕੀ ਲੈਣਾ ਦੇਣਾ।
ਬਿਲਕੁਲ
ਪਰ ਮੈਨੂੰ ਇਹ ਵੀ ਪਤਾ ਮੈਂ ਖਾਧਾ ਉਹਨਾਂ ਦਾ, ਮੈਂ ਹਰਾਮ ਥੋੜੀ ਕਰਨਾ, ਕਿਰਤ ਕਰਨ ਥੋੜੀ, ਅਹਿਸਾਨ ਫਰਾਮੋਸ਼ ਥੋੜੀ।
ਜੀ।
ਮੇਰੇ ਭੈਣਾਂ ਭਾਈ ਆ, ਮੇਰੇ ਰਿਕਾਰਡ ਬਣਾਏ, ਮੇਰੇ ਤਵੇ ਲਏ, ਮੈਂ ਇਹ ਕਰਨਾ ਜੋ ਕਰਨਾ।
ਮੇਰਾ ਅਗਲਾ ਸਵਾਲ ਹੈ ਜੀ।
ਅੱਛਾ, ਨਹੀਂ ਨਹੀਂ, ਪਹਿਲੇ ਪਿਛਲਾ ਸੁਣ ਲਓ। ਇਹਨਾਂ ਨੇ ਜੀ ਤੜਕੇ ਜਾਏ ਮੋਬਾਈਲ ਆਫ ਕਰ ਦਿੱਤਾ। ਹੁਣ ਤੁਸੀਂ ਮੈਨੂੰ ਦੱਸੋ, ਇਸ ਤੋਂ ਵੱਡੀ ਕਿਸੇ ਵਜ਼ੀਰ ਨੇ?
ਰਾਜੇਵਾਲ ਸਾਹਿਬ ਨੇ ਮੋਬਾਈਲ ਆਫ ਕਰ,
ਨਹੀਂ ਨਹੀਂ, ਰਾਜੇਵਾਲ ਸਾਹਿਬ ਨਾਲ ਨਹੀਂ ਸੀ ਗੱਲ ਹੋਈ।
ਓਕੇ,
ਰਾਜੇਵਾਲ ਸਾਹਿਬ ਨਾਲ ਤਾਂ ਤੋਮਰ ਸਾਹਿਬ ਦੀ, ਹਾਂ, ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ, ਉਹ ਤੁਹਾਨੂੰ ਲਿਸਟ ਮੈਂ ਦਿਖਾ ਦੂੰਗਾ, ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਪ੍ਰਧਾਨ ਮੰਤਰੀ।
ਤੋਮਰ ਸਾਹਿਬ ਦੀ ਕਰਵਾਈ ਤੁਸੀਂ, ਓਕੇ, ਠੀਕ ਹੈ, ਠੀਕ ਹੈ। ਅਗਲੀ ਗੱਲ, ਸਾਡਾ ਅਗਲਾ ਸਵਾਲ ਇਹ ਹੈ ਜੀ, ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਖਨੌਰੀ ਬਾਰਡਰ ਤੇ ਰੋਕ ਲਿਆ, ਕਿਉਂ ਦਿੱਲੀ ਜਾਣੋਂ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ?
ਉਹ ਜਿੱਦਾਂ ਹੁਣ ਰਾਜੇਵਾਲ ਸਾਹਿਬ ਆ ਜਾਂ ਇੱਕ ਦੋ ਹੋਰ ਲੀਡਰ ਆ, ਬੜੀ ਮੈਚਿਓਰਿਟੀ ਨਾਲ ਬੋਲਦੇ ਆ, ਹਨਾ। ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬੇਟੇ ਤੁਰਨ ਲੱਗੇ ਆ, ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਦੀ ਸਾਡਾ ਸਾਲਾ ਹੈ, ਆ ਗਿਆ ਤੇਰੇ ਜਵਾਈ, ਆਏ ਗਏ ਤੇਰੇ ਜਵਾਈ।
ਗਲਤ ਗੱਲ ਹੈ, ਗਲਤ ਗੱਲ ਹੈ ਜੀ, ਬਿਲਕੁਲ
ਉਹ ਜਦੋਂ ਸ਼ਬਦਾਵਲੀ ਉੱਥੇ ਦਿੱਲੀ ਪਹੁੰਚਦੀ ਹੈ ਨਾ, ਮੈਂ ਹੁਣ ਓਨੈਸਟਲੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਵੀਡੀਓ, ਪ੍ਰਧਾਨ ਮੰਤਰੀ ਨੇ ਵੀ ਸੁਣਨੀ, ਆਮ ਲੋਕਾਂ ਨੇ ਵੀ।
ਜੀ, ਜੀ, ਬਿਲਕੁਲ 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 ਬਿਲਕੁਲ
ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਤੋਂ,
ਜੀ। ਫੋਨ ਬੰਦ ਕਰੋ।
ਜੇ ਤਾਂ ਅਸੀਂ ਇੰਨੇ ਸਮਰੱਥਾਵਾਨ ਹੈ ਤਾਂ ਅਸੀਂ ਮੰਗੀਏ ਨਾ। ਜੇ ਲੈਣੀ ਹੈ ਕਿਸੇ ਤੋਂ, ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ ਤਾਲੀਮ ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਹੈ, ਉੱਥੇ ਜਾ ਕੇ ਜੇ ਕੋਈ ਤੁਹਾਨੂੰ ਨਾ ਚੱਜ ਨਾਲ ਡੀਲ ਕਰੇ, ਫਿਰ ਇਹ ਨਾਰੇ ਬਣਦੇ।
ਬਿਲਕੁਲ। ਮੇਰਾ ਸਵਾਲ ਤਾਂ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਰ? ਸ਼ੰਭੂ ਬਾਰਡਰ ਤੇ ਕਿਉਂ ਰੋਕ ਲਿਆ? ਫਿਰ ਉੱਥੇ ਦੇਖੋ ਸਾਡਾ ਇੱਕ
ਤੁਸੀਂ ਤੁਸੀਂ ਸ਼ਾਇਦ ਮੇਰੀ ਗੱਲ ਤੇ ਗੌਰ ਨਹੀਂ ਕੀਤਾ।
ਨਹੀਂ ਕੀਤਾ ਕੀਤਾ
ਮੈਂ ਮੈਂ ਗੌਰ ਕਰ ਲਿਆ ਸਰ, ਮੈਂ ਕਰ ਲਿਆ ਗੌਰ, ਮੈਂ ਗੌਰ ਕਰ ਲਈ ਹੈ, ਪਰ ਜਿਹੜੀ ਸ਼ਬਦਾਵਲੀ ਜੇ ਕਿਸੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਵੀ ਕਹਿੰਦੇ ਗਲਤ ਆ
ਮੈਨੂੰ ਤੁਸੀਂ ਮਿਲਣਾ ਚ ਅੱਛਾ, ਮੈਂ ਐਗਜ਼ਾਮਪਲ ਦਿੰਦਾ, ਐਗਜ਼ਾਮਪਲ ਦਿੰਦਾ। ਤੁਸੀਂ ਕਹਿੰਦੇ ਹੰਸਰਾਜ ਹੰਸ ਨੂੰ ਮਿਲਣਾ ਆ, ਤੇ ਮੈਂ ਕਹੂੰਗਾ ਲੈ ਆਓ।
ਜੀ। ਜੀ
ਜੇ ਉੱਥੇ ਇੱਕ ਖੜੇ ਹੋ ਕੇ ਤੁਸੀਂ ਕਹੋ ਕੁੱਤੇ ਦੇ ਪੁੱਤ ਨੂੰ ਮਿਲਣਾ, ਤੇ ਇਦਾਂ ਕਰਦੇ ਆ ਫਿਰ।
ਨਹੀਂ, ਉਹ ਗਲਤ ਗੱਲ ਹੈ ਜੀ, ਅਸੀਂ ਵੀ ਕਹਿੰਦੇ ਆ ਨਹੀਂ,
ਗਲਤ ਤੇ ਗਲਤ ਹੀ ਹੈ ਜੀ।
ਸੁਣ ਲਿਓ,
ਹਾਂ,
ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਉਹ ਵੀ ਗਲਤ ਆ ਜੇ।
ਰਿਕਾਰਡਿੰਗ ਸੁਣ ਲਿਓ, ਮੈਂ ਝੂਠ ਬੋਲਦਾ ਹੀ ਨਹੀਂ।
ਅਗਲੀ ਗੱਲ ਅਗਲੀ ਗੱਲ ਸਾਡੀ
ਨਹੀਂ ਹੈਗੇ ਜੀ, ਸ਼ਰਾਰਤੀ ਅਨਸਰ ਹੈ ਵਿੱਚ।
ਹਾਂ ਹਾਂ, ਉਹ ਉਹ ਕੰਮ ਖਰਾਬ ਕਰਦੇ ਜੋ, ਨਹੀਂ ਤਾਂ ਆਪਾਂ ਨੂੰ ਕੀ ਲੋੜ ਹੈ ਉੱਥੇ ਬਹਿਣ ਦੀ ਬਾਰਡਰਾਂ ਤੇ?
ਲਖੀਮਪੁਰ
ਉਹ ਚੱਲ ਕੇ ਆਏਗਾ ਜਿਹਦੇ ਤੋਂ ਅਸੀਂ ਮੰਗਣ ਜਾਂਦੇ ਆ।
ਬਿਲਕੁਲ।
ਬਿਲਕੁਲ, ਇੱਕ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਦੇ ਬੇਟੇ ਨੇ ਕਿਸਾਨਾਂ ਦੇ ਉੱਪਰ ਗੱਡੀ ਚਲਾਈ ਚੜਾਈ ਸੀ, ਮੋਦੀ ਸਾਹਿਬ ਨੇ ਫੇਰ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਹਾਂਜੀ ਹਾਂਜੀ, ਹੋ ਜਾ। ਉਹ ਟਹਿਣੀ ਨਾ ਜਿਹਨੇ ਮੁੰਡੇ ਨੇ ਗੱਡੀ ਚੜਾਈ ਉਸੇ ਨਹੀਂ ਨਹੀਂ, ਮੁੰਡਾ ਤਾਂ ਅੰਦਰ ਹੈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਜੀ। ਦੱਸਿਓ ਨਾ ਜੀ, ਅਜੇ ਮਿਸ਼ਰਾ ਟੈਣੀ ਜਿਹੜੇ ਉਹਨਾਂ ਦੇ ਫਾਦਰ ਸੀਗੇ, ਉਹਨਾਂ ਨੂੰ ਟਿਕਟ ਦੇ ਕੇ ਦੁਬਾਰਾ ਨਵਾਜਿਆ।
ਹਾਂਜੀ,
ਜਦੋਂ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੀ ਡੈਥ ਕੀਤੀ ਹੈ, ਗੱਡੀ ਚੜਾਈ ਆ, ਕਿਸਾਨਾਂ ਦੇ ਉੱਪਰ ਗੱਡੀ ਚੜਾਈ ਆ, ਅਸੀਂ ਉਦੋਂ ਤੋਂ ਲੈ ਕੇ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ, ਪਰ ਉਹਦੇ ਉਲਟ ਹੋਇਆ। ਮੋਦੀ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਇਹ ਦੇਖੋ ਬਹੁਤ ਗੈਰ ਇਨਸਾਨੀ ਵਤੀਰਾ ਹੈ। ਕੋਈ ਪ੍ਰੋਟੈਸਟ ਕਰ ਰਿਹਾ ਜਾਂ ਕੋਈ ਐਸਾ, ਉਹਦੇ ਤੇ ਕਾਰ ਚੜਾ ਦੇਣੀ। ਪੁੱਤਾਂ ਦੇ ਮਰਨ ਦਾ ਦੁੱਖ ਉਹਨਾਂ ਨੂੰ ਪਤਾ ਜਿਨ੍ਹਾਂ ਨੂੰ ਜਿਨ੍ਹਾਂ ਨਾਲ ਇਹ ਬੀਤਦੀ। ਕਹਿੰਦੇ ਆਲਮਾ ਪੁੱਤਰ ਮੋਏ ਨਹੀਂ ਭੁੱਲਦੇ ਭਾਵੇਂ ਹੋ ਕੇ ਮਰਨ ਫਕੀਰ। ਉਹ ਜਿਹੜੇ ਬੱਚੇ ਸ਼ਹੀਦ ਹੋਏ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ। ਉਸ ਜੇ ਦਰਦ ਨੂੰ ਆਪਾਂ ਮਹਿਸੂਸ ਨਹੀਂ ਕਰਦੇ, ਆਪਾਂ ਡੰਗਰ ਆ। ਜਿਹੜੀ ਗਲਤ ਗੱਲ ਹੋਈ ਉਹ ਗਲਤ ਹੀ ਆ, ਉਹ ਉੱਥੇ ਮੈਂ ਤੁਹਾਡੇ ਨਾਲ ਸਹਿਮਤ।
ਚਾਰ ਸੌ ਸਾਡਾ ਨੌਜਵਾਨ ਹੁਣ ਸ਼ੰਭੂ ਬਾਰਡਰ ਤੇ ਆਰਮੀ ਨੇ, ਹਰਿਆਣਾ ਪੁਲਿਸ ਨੇ ਚੁੱਕ ਕੇ ਲਿਜਾ ਕੇ ਕੁੱਟ-ਕੁੱਟ ਕੇ ਉਹਨਾਂ ਨੂੰ, ਕਿਸੇ ਦੀ ਅੱਖ ਚਲੇਗੀ, ਕਿਸੇ ਦੀ ਲੱਤ ਚਲੇਗੀ, ਕਿਸੇ ਦੀ ਬਾਂਹ ਚਲੇਗੀ, ਬਹੁਤ ਤਸ਼ੱਦਦ ਕੀਤਾ, ਸਾਡੇ tractor ਭੰਨੇ ਗਏ। ਉਹ ਕਿਉਂ ਕੀਤਾ ਉਸ
ਉਹ ਫਿਰ ਜਦੋਂ ਟੈਨਸ਼ਨ ਹੋ ਜਾਂਦੀ ਹੈ ਨਾ ਜੀ, ਟੈਨਸ਼ਨ ਦੇ ਵਿੱਚ ਕੀਤਾ, ਉਹਦੇ ਲਈ ਮੈਨੂੰ ਨਾ ਸਵਾਲ ਕਰੋ, ਇਹ ਸਵਾਲ ਮੈਨੂੰ ਕਰਨਾ ਨਹੀਂ ਬਣਦਾ। ਮੈਂ ਤਾਂ ਭਰਾਵੋ ਜਿੱਥੇ ਬੈਠਾ ਉਹਨਾਂ ਤੁਹਾਡੀ ਖੈਰ ਹੀ ਮਨਾਉਂਦਾ।
ਪਰ ਅਸੀਂ ਆਪਣੇ ਦੇਸ਼ ਵਿੱਚ ਹੀ ਸਰਕਾਰ।
ਮੈਂ ਦੋਗਲਾ ਨੀਗਾ, ਦੋਗਲਾ ਨੀਗਾ।
ਹਾਂਜੀ।
ਪਾਰਲੀਮੈਂਟ 'ਚ ਵੀ ਮੈਂ ਏਦਾਂ ਹੀ ਬੋਲਦਾ। ਤੁਸੀਂ ਦੇਖਿਓ, ਮੈਂ ਇਹ ਮੇਰਾ ਲਹਿਜਾ ਨਹੀਂ ਬਦਲਦਾ ਕਿ ਉੱਥੇ ਬਿਲਕੁਲ ਹੀ ਡਰ ਜਾਊਂਗਾ, ਇੱਥੇ ਏਦਾਂ ਬਣ ਜਾਊਂਗਾ। ਨਾ ਨਾ ਨਾ, ਉਸੇ ਸਕੇਲ ਤੋਂ ਆਪਣੇ ਘਰ ਬੋਲਣਾ, ਉਸੇ ਸਕੇਲ ਤੋਂ ਮੀਡੀਆ ਤੇ, ਉਸੇ ਸਕੇਲ ਤੋਂ ਪਾਰਲੀਮੈਂਟ। ਮੈਂ ਉਦੋਂ ਕਿਹਾ ਨਹੀਂ, ਮੈਂ ਕਿਹਾ ਜੀ ਜਦੋਂ ਕਾਨੂੰਨ ਬਣਾਉਣ ਲੱਗੇ ਸੀ, ਪਹਿਲੀ ਮੀਟਿੰਗ ਸੀ, ਉੱਥੇ ਮਿਨਿਸਟਰ ਬੈਠੇ ਸੀ, ਉਹ ਵੀਡੀਓ ਵਾਇਰਲ ਹੋਈ ਸੀ। ਮੈਂ ਕਿਹਾ ਜਦੋਂ ਬਣਾਉਣ ਲੱਗੇ ਸੀ ਜੀ ਸਾਨੂੰ ਪੁੱਛ ਲੈਂਦੇ, ਆਹ ਜਿਹੜੇ ਤੁਹਾਡੇ ਖੈਰ ਖਵਾਹੀ ਦੀਆਂ ਜ਼ਮੀਨਾਂ ਦੇ ਮਾਲਕ ਹੈ, ਇਹਨਾਂ ਨੂੰ ਨਹੀਂ ਸੀ ਪਤਾ? ਕੋਈ ਸੰਗੀਤ ਦਾ ਬਿੱਲ ਬਣਾਓ, ਮੈਨੂੰ ਪੁੱਛੋ, ਮੈਂ ਗਵਈਆਂ ਲਈ ਕਹੂੰਗਾ ਇਹ ਗਵਈਆਂ ਲਈ ਠੀਕ ਹੈ ਜਾਂ ਗਲਤ ਹੈ। ਜੇ ਮੈਂ ਤੁਹਾਨੂੰ ਫੂਕ ਦੇਣ ਲਈ ਕਿ ਮੋਦੀ ਸਾਹਿਬ ਆਹ ਤਾਂ ਸਿੰਗਰਾਂ ਦੀ ਜ਼ਿੰਦਗੀ ਬਦਲ ਦਊਗਾ, ਇਹ ਜਿਹਾ ਬਿੱਲ ਤਾਂ ਕਿਸੇ ਰੱਬ ਨੇ ਵੀ ਨਹੀਂ ਬਣਾਉਣਾ। ਮੈਂ ਕਿਹਾ ਤੁਹਾਨੂੰ ਉਹਨਾਂ ਨੇ ਫੂਕ ਦਿੱਤੀ, ਤੁਸੀਂ ਓਕੇ ਕਰਤਾ, ਤੇ ਜੇ ਮੈਂ ਬਿੱਲ ਗਵਈਆਂ ਦੇ ਖਿਲਾਫ ਬਣਾਉਂਗਾ ਤੇ ਜਦੋਂ ਛਿੱਤਰ ਪੈਣਗੇ ਤਾਂ ਮੈਂ ਭੱਜ ਜਾਊਂਗਾ ਵੀ ਗਵਈਓ ਨਾ ਮੈਂ, ਤੇ ਨਾ ਫਿਰ ਗਵਈਆਂ ਨੇ ਮੈਨੂੰ ਮੰਨਣਾ ਨਾ ਤੁਸੀਂ ਮੰਨਣਾ, ਤੁਹਾਡੇ ਨਾਲ ਇਹ ਹੋਈ ਜੋ। ਹੁਣ ਅਸੀਂ ਨਹੀਂ ਸਮਝਾਉਣ ਜਾਣਾ। ਮੈਂ ਕਿਹਾ ਮੈਂ ਨਹੀਂ ਕੋਈ ਨਾ ਪੰਫਲੇਟ ਵੰਡਦਾ ਹੁੰਦਾ, ਨਾ ਮੈਂ ਵੰਡਿਆ, ਨਾ ਮੈਂ ਨਾ ਮੈਂ ਕਿਸਾਨ ਦੇ ਖਿਲਾਫ ਇੱਕ ਵਾਰੀ ਮੈਂ ਉਧਰ ਵੀ ਕਿਹਾ ਸੀ ਜਦੋਂ ਭੀੜ, ਮੈਂ ਕਿਹਾ ਮੇਰੀ ਉਧਰ ਜ਼ੁਬਾਨ ਦੱਬੀ, ਮੈਂ ਕਿਹਾ ਮੇਰੀ ਜੀਭ ਵੱਢ ਦਿਓ, ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਕਦੀ ਜ਼ਿੰਦਗੀ ਜਦੋਂ ਦਾ ਮੈਂ ਐਮਪੀ ਬਣਿਆ, ਹੁਣ ਵੀ ਹੈਗਾ ਜੇ ਐਮਪੀ ਜਿੰਨੀ ਦੇਰ ਨਵੀਂ ਸਰਕਾਰ ਨਹੀਂ ਬਣਦੀ, ਤੇ ਜੇ ਮੇਰੇ ਮੂੰਹੋਂ ਕੋਈ ਕਢਾ ਲਵੇ, ਚਾਹੇ ਮੈਨੂੰ ਵਜ਼ੀਰੀਆਂ ਦੇ ਦਿਓ, ਚਾਹੇ ਮੇਰੀ ਟਿਕਟ ਕੈਂਸਲ ਕਰ ਦਿਓ, ਚਾਹੇ ਟਿਕਟ ਦੇ ਦਿਓ, ਮੈਂ ਨਹੀਂ ਆਪਣੇ ਲੋਕਾਂ ਦੇ ਖਿਲਾਫ ਕਦੀ ਬੋਲਿਆ ਤੇ ਮੈਨੂੰ ਉਸ ਇੱਕੋ ਰੱਸੇ ਨਾ ਕਰੋ। ਹਾਂ, ਮੈਂ ਉਸ ਜਮਾਤ 'ਚ ਬੈਠਾ, ਇਹ ਮੈਂ ਮੰਨਦਾ। ਤੇ ਜਿਹੜੀ ਗੁਰੂਆਂ ਵਾਲੀ ਜਮਾਤ ਸੀਗੀ, ਪਹਿਲਾਂ ਅੰਮ੍ਰਿਤਧਾਰੀਆਂ ਦੀ ਜਮਾਤ 'ਚ ਜਥੇਦਾਰ ਬਣਿਆ, ਉੱਥੇ ਕਿਹੜੇ ਮੇਰੇ ਨਾਲ ਘੱਟ ਕੀਤੀ? ਉਹ ਮੇਰਾ ਸਾਰਾ ਕੁਝ ਵਿਕਾਤਾ। ਉਹ ਕਿੱਥੇ ਗੱਡੀਆਂ, ਕਾਰਾਂ, ਕੋਠੀਆਂ ਦਾ ਮਾਲਕ ਸੀ, ਸੜਕ ਤੇ ਆ ਗਿਆ ਸੀ। ਉਹ ਪਾਰਟੀ ਨੇ ਵੀ ਮੇਰੇ ਨਾਲ ਇਦਾਂ ਕੀਤਾ। ਫਿਰ ਕਾਂਗਰਸ ਨੇ ਆਖੇ ਤੈਨੂੰ ਰਾਜ ਸਭਾ ਦਿੰਦੇ, ਜਿਉਂ ਮੈਂ ਲੱਗਾ ਕੰਪੇਨ ਕਰਨ, ਦੋ ਦਿਨ ਪਹਿਲਾਂ ਉਹਨਾਂ ਨੇ ਕੈਂਸਲ ਕਰਤੀ। ਤੇ ਫੇਰ ਹੁਣ ਮਰਦੀ ਨੇ ਅੱਕ ਚੱਬਿਆ ਨਹੀਂ, ਮੈਂ ਹਾਰ ਕੇ ਜੇਠ ਨਾਲ ਲਾਈਆਂ।
ਦਿੱਲੀ ਅੰਦੋਲਨ ਵੇਲੇ ਤਕਰੀਬਨ ਸਾਢੇ ਸੱਤ ਸੌ ਦੇ ਕਰੀਬ ਕਿਸਾਨਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ, ਜੋ ਅੱਜ ਵੀ ਚੱਲ ਰਹੇ ਆ। ਉਹ ਕਿਉਂ ਨਹੀਂ ਵਾਪਸ ਜਾਂ ਕੈਂਸਲ ਕਿਉਂ ਨਹੀਂ ਕੀਤੇ ਗਏ?
ਉਹਦੇ ਲਈ ਜੇ ਮੇਰੀ ਡਿਊਟੀ ਲਾਓਗੇ, ਫਿਰ ਮੇਰੇ ਤੇ ਯਕੀਨ ਜ਼ਰੂਰ ਕਰਿਓ। ਮੈਂ ਤੁਹਾਡਾ ਜੇ ਮੈਂ ਗੱਲ ਇਦਾਂ ਹੀ ਨਾ ਕਰਾਂ ਉਹਦੇ ਨਾਲ ਜਾ ਕੇ, ਫੇਰ ਤੁਸੀਂ ਸਿਰ ਕਲਮ ਕਰ ਦਿਓ ਮੇਰਾ। ਮੈਂ ਇਦਾਂ ਹੀ ਤੁਹਾਡੀ ਗੱਲ ਪਹੁੰਚਾ ਸਕਦਾ, ਮੈਂ ਹੀ ਤੁਹਾਡਾ ਵੀਰ ਪਹੁੰਚਾ ਸਕਦਾ। ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿਕਟਾਂ ਦਾ ਲਾਲਚ ਹੈ, ਉਹ ਨਹੀਂ ਪਹੁੰਚਾ ਸਕਦਾ। ਜੇ ਮੈਂ।